ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਅੱਜ ਚੱਲਿਆ ਬਠਿੰਡੇ ਤੇ ਮੇਰੇ ਨਾਲ ਜਾਣਾ ਅਮਨ ਨੇ, ਤੇ ਉਹ ਥੋੜ੍ਹਾ ਜਿਹਾ ਅੱਗੇ ਚੱਲੂ, ਉਹਨੂੰ ਪਹਿਲਾਂ ਹੈਗਾ ਕੰਮ। ਤੇ ਅੱਜ ਅਸੀਂ ਬਠਿੰਡੇ ਚੱਲੇ ਹਾਂ। ਇੱਕ ਤਾਂ ਬਾਈਕ ਦੀ ਸਰਵਿਸ ਕਰਾਉਣੀ ਆ, ਇੱਕ ਤਾਂ ਨੰਬਰ ਆ ਗਿਆ ਜਿਹਦੀ ਵੇਟ ਕਰਦੇ ਸੀਗੇ, ਬੜੀ ਮੁਸ਼ਕਲ ਨਾਲ ਨੰਬਰ ਲਿਆ ਗਾ, ਤੇ ਇਹਦੀਆਂ ਨੰਬਰ ਪਲੇਟਾਂ ਆਈਆਂ ਪਈਆਂ, ਉਹ ਲਵਾ ਕੇ ਲਿਆਉਣੀਆਂ। ਫਿਰ ਮੈਂ ਤੇ ਅਮਨ ਅੱਜ ਬਠਿੰਡੇ ਚੱਲੇ ਹਾਂ ਦੋਵੇਂ ਜਾਣੇ, ਤੇ ਉਹ ਕੁਛ ਕੁ ਦੂਰੀ ਮੈਂ ਇਕੱਲਾ ਜਾਊਂਗਾ, ਰਸਤੇ 'ਚ ਫਿਰ ਅਮਨ ਨੂੰ ਮੈਂ ਲੈ ਲੂੰਗਾ। ਉਹ ਆ ਰਿਹਾ, ਮੈਨੂੰ ਕਾਲ ਆ ਗਈ ਉਹਦੀ। ਅਮਨ ਸਾਹਮਣੇ ਜਾਂਦਾ ਗਾ, ਉਹਨੇ ਅੱਗੇ ਗੱਡੀ ਫੜਾਉਣੀ ਆ, ਬਸ ਉਹ ਗੱਡੀ ਫੜਾ ਕੇ ਆਪਣੇ ਨਾਲ ਹੋ ਜਾਓ। ਲੇਟ ਹੋ ਗਏ ਥੋੜ੍ਹਾ ਜਿਹਾ ਕਿਉਂਕਿ ਅਮਨ ਨੂੰ ਕੰਮ ਸੀਗਾ ਤਾਂ ਲੇਟ ਹੋ ਗਏ। ਇਹ ਅਸੀਂ ਚੱਲੇ ਸੀ, ਸੌਰੀ, ਅਸੀਂ ਚੱਲਣਾ ਸੀ 11 ਵਜੇ, ਕਰਦੇ ਕਰਾਉਂਦੇ 1 ਵੱਜ ਗਿਆ, 2 ਘੰਟੇ ਲੇਟ ਆ। ਓ ਮਾਈ ਗੋਡ, ਕਿੱਥੋਂ ਦੀ ਲੰਘਣਾ ਪਊ? ਕਿਹੋ ਜਿਹੇ ਰਾਹ ਹੋ ਗਏ, ਬੜਾ ਬੁਰਾ ਹਾਲ ਆ ਜੀ ਇੱਥੇ। ਮੈਨੂੰ ਲੱਗਦਾ ਮੈਨੂੰ ਇੱਧਰ ਦੀ ਲੰਘਣਾ ਪਊ, ਸ਼ਾਰਟਕਟ। ਜੰਗਲਾਂ ਵਿੱਚ ਦੀ ਲੰਘਣਾ ਪੈਂਦਾ ਗਾ ਇੱਧਰ ਤਾਂ, ਨਹੀਂ ਤਾਂ ਫਿਰ ਦਰਿਆ ਏਰੀਆ ਆ ਗਿਆ। ਯਾਰ ਲੋਕਾਂ ਦੇ ਮੈਂ ਹੈਰਾਨ ਆ ਯਾਰ, ਜਮੀ ਉਹਨਾਂ ਨੂੰ ਦਿਖਦਾ ਨਹੀਂ ਜੀ ਕਿ ਕੀ ਕਾਰਨ ਆ। ਆਹ ਧੱਕਾ ਕਰਦੇ ਆ ਲੱਗਦਾ। ਆਪ ਥੱਲੇ ਸਿੱਟ ਲਓ ਫੇਰ ਲੋਟ ਆਉਂਦਾ ਗਾ, ਨਹੀਂ ਆ ਬਸ ਰੱਬ ਰਾਖੇ ਹੀ ਆ।
ਲੈ ਵੀ ਅਮਨ ਨੇ ਗੱਡੀ ਖੜਾਤੀ ਤੇ ਹੁਣ ਮੇਰੇ ਨਾਲ ਹੋ ਗਿਆ ਇਹ, ਤੇ ਹੁਣ ਮੈਂ ਤੇ ਅਮਨ ਚੱਲਿਆ ਬਠਿੰਡੇ।
ਚੱਲੇ ਆ ਬਠਿੰਡੇ।
ਕਿਆ ਬਾਤ ਆ ਜੀ, ਇਕੱਠੇ ਬੋਲੇ ਆਪਾਂ। ਹੁਣ ਮੈਂ ਤੇ ਅਮਨ ਬਠਿੰਡੇ ਚੱਲਿਆ।
ਮੌਸਮ ਪੂਰਾ ਸੋਹਣਾ,
ਮੌਸਮ ਚੰਗਾ, ਫਰਕ ਪੈ ਚੱਲਿਆ ਮੀਂਹ ਪੈਣ ਨਾਲ ਮੌਸਮ ਠੰਡਾ।
ਉਹ ਮੋਟਰਸਾਈਕਲ ਲਈ ਵਧੀਆ।
ਹਾਂ, ਹਵਾ ਬਹੁਤ ਵਧੀਆ ਲੱਗੀ ਹੈ, ਕੋਈ ਗਰਮੀ ਨੀ ਲੱਗਦੀ। ਮੇਰੇ ਨਾਲ ਇਨਰ ਪਾਇਆ ਵਾ ਉਹਦਾ ਕਰਕੇ ਮੈਂ ਰੇਤਾ ਮਿੱਟੀ ਨਾਲ ਕੱਪੜੇ ਖਰਾਬ ਹੋ ਜਾਂਦੇ ਤਾਂ ਪਾ ਲਿਆ ਇੱਕ ਸ਼ਾਮ ਨੂੰ ਜੇ ਲੇਟ ਹੋ ਗਏ ਮੈਂ ਠੰਡ ਨਾ ਲੱਗੂਗੀ।
ਨਹੀਂ, ਸਹੀ ਆ। ਉੱਚਾ ਨੀਵਾਂ ਜਿਹਾ ਬਾਹਲਾ ਰੋਡ।
ਹਾਂ, ਰੋਡ ਕੋਈ ਵੀ ਸਹੀ ਨਹੀਂਗਾ,
ਹਾਂ,
ਕਿੱਥੇ ਮਰਜੀ ਜਾਏ ਰੋਡ ਕੋਈ ਵੀ ਸਹੀ ਨਹੀਂਗਾ।
ਸਹੀ ਗੱਲ ਆ।
ਕੱਲੇ ਲੁੱਕ ਵਾਲਾ ਜਿਹੜਾ ਬਣਿਆ ਹੁੰਦਾਗਾ ਉਹ ਸਹੀ ਆ।
ਹਾਂ,
ਹੁਣ ਆਹ ਸੀਮੈਂਟਡ ਵਾਲੇ ਦਾ ਬੁਰਾ ਹਾਲ, ਨਾਲੇ ਟੋਲ ਲੈਂਦੇ ਆ ਯਾਰ ਇੰਨਾ।
ਸਹੀ ਗੱਲ ਆ।
ਹਾਂ,
ਦੋਨੇ ਵਾਲੇ ਦੀ ਕੋਠੀ ਆ ਅੰਮ੍ਰਿਤ ਮਾਨ ਦੇ।
ਆਹ ਵਾਲੀ ਆਹ ਅੰਮ੍ਰਿਤਮਾਨ ਦੀ ਕੋਠੀ ਆ। ਅੱਛਾ, ਕੋਨੇ ਵਾਲੇ ਮਾਨ ਦੀ ਹੈ।
ਪਹੁੰਚ ਗਏ ਬਠਿੰਡੇ।
ਬਠਿੰਡੇ ਆਪਾਂ ਝੀਲਾਂ ਦੇ ਪਹੁੰਚ ਚੁੱਕੇ ਆ।
ਝੀਲਾਂ ਯਾਰ, ਝੀਲਾਂ।
ਹਾਂ,
ਝੀਲਾਂ ਕੋਲ ਬਠਿੰਡੇ।
ਕੋਠੀ ਪਾ ਦੇ ਵੇ ਮਾਈਆ।
ਝੀਲਾਂ ਦੇ ਮਾਹੀਆ
ਹਾਂ, ਉਹ ਕੋਠੀ ਵੀ ਹੈਗੀ ਆ ਇੱਥੇ।
ਬੜਾ ਗਾਣਿਆਂ 'ਚ ਜ਼ਿਕਰ ਹੋਇਆ ਹਨਾ।
ਹਾਂ,
ਹੁਣ ਚੱਲੇ ਆ ਏਜੰਸੀ ਤੇ ਮੋਟਰਾਂ ਦੇ ਨੰਬਰ ਨੰਬਰ ਪਲੇਟਾਂ ਲਵਾਉਂਦੇ ਆ। ਤੇ ਬਠਿੰਡੇ ਸ਼ਹਿਰ ਦੀਆਂ ਗਲੀਆਂ, ਘੋੜਾ ਚੌਂਕ ਪਹੁੰਚ ਗਏ
ਘੋੜਾ ਚੌਂਕ ਆ ਗਏ ਆਪਾਂ, ਘੋੜਾ ਚੌਂਕ ਆ ਗਏ ਜੀ ਆਪਾਂ।
ਆ।
ਲਓ ਜੀ, ਆਪਾਂ ਏਜੰਸੀ ਪਹੁੰਚ ਚੁੱਕੇ ਆ। ਸ਼ੀਸ਼ਾ ਤੋੜੀ ਬੈਠਾ ਏਜੰਸੀ ਵਾਲੇ ਤਾਂ। ਕੀ ਮੁਆਇਨਾ ਕਰਦਾ ਏਜੰਸੀ ਦੇਖਦਾ ਫਿਰਦਾ?
ਤੁਹਾਡਾ ਸਵਾਗਤ ਕੀਤਾ ਜਾਂਦਾ ਹੈ ਸ਼ਹਿਰ ਬਠਿੰਡੇ 'ਚ, ਬਹੁਤ ਸਾਰਾ ਮਾਣ ਸਤਿਕਾਰ।
ਨਹੀਂ, ਤੂੰ ਮੁਆਇਨਾ ਕਰਦਾ ਫਿਰਦਾ ਏਜੰਸੀ ਦੀ।
ਮੈਂ ਲੱਭ ਰਿਹਾ ਏਜੰਸੀ 'ਚ ਕਿੱਥੇ ਕੀ ਹੈ, ਕਿੱਥੇ ਕੀ ਹੈ।
ਸਰਵਿਸ ਪਾਰਟ ਆ ਗਿਆ ਉਹਦਾ।
ਇੱਧਰ ਖੋਲਦੇ ਪਿੰਜਰੇ, ਇੱਧਰ ਪਿੰਜਰ ਖੋਲਦੇ ਇਹਨਾਂ ਦੇ।
ਹੈਂ, ਇੱਥੇ ਕਰਦੇ ਉਹਦਾ ਇਲਾਜ। ਹਾਂ, ਲਓ ਜੀ, ਪੀਓ ਚਾਹ,
ਚਾਹ ਦਾ ਕੱਪ ਪਿਆ ਦੇ ਨਹੀਂ ਕਦੇ ਘਰੋਂ ਪਿਆ ਕੇ।
ਚੱਕ
ਚਾਹ ਪੀ ਰਹੇ ਆ ਬਈ। ਤੇ
ਚੱਕੋ, ਪੀਓ ਚਾਹ।
ਇੱਕ ਰਾਹ 'ਚ ਹੰਭ ਗਏ ਨਾ, ਸਫ਼ਰ ਬੜਾ ਲੰਮਾ।
ਉਹ ਠੁੱਲੇ ਚ ਚਾਹ ਲਿਆ ਕੇ ਦਿੱਤੀ ਸਾਨੂੰ, ਲੱਕੜ ਦੇ ਭਾਂਡੇ 'ਚ।
ਸੋਹਣੇ ਕੱਪ ਬੜੇ ਪਿਆਰੇ ਆ।
ਇਹ ਲੱਕੜ ਦੇ ਆ ਬਈ ਇਹ।
ਤਰਾਸੇ ਦਾ ਪੂਰੇ।
ਬਿਨਾਂ ਨੈਟ ਬਿਨਾਂ ਔਖਾ ਹੋ ਗਿਆ ਸੀ।
ਬਹੁਤ ਜ਼ਿਆਦਾ ਸਮੱਸਿਆ ਹੈ।
ਕਰਤਾ ਨਾ ਹੱਲ ਫਿਰ।
ਪੂਰੇ ਸਰਪੰਚ ਦੇ ਲਿੰਕ ਕੰਮ ਆ ਗਏ ਮੈਂ ਚੱਕ ਬਾਈ ਹੋਇਆ।
ਹਾਂ, ਇੱਥੋਂ ਜਿਹੜਾ ਤੇਰਾ ਵਿਊ ਹੁੰਦਾ ਐਂ ਲੱਗਦਾ ਸੀ ਜਿਵੇਂ ਕੋਈ ਤੂੰ ਟੀਚਰ ਹੁੰਦਾ, ਪਿੱਛੇ ਤੇਰੇ ਬਲੈਕ ਬੋਰਡ ਹੁੰਦਾ। ਆਹ ਦੇ ਇੱਧਰ, ਆਹ ਦੇ ਇੱਧਰ ਵੇਖ ਤਾਂ ਸਹੀ, ਆਹ ਦੇ
ਮੈਂ ਤਾਂ ਪੋਡਕਾਸਟ ਵਾਲੇ ਵਾਂਗੂ ਲੱਗ ਰਿਹਾ, ਸਾਈਡ ਤੇ ਬੰਦਾ ਬੈਠਾ ਹੋਵੇ।
ਦਾ ਪ੍ਰੋਜੈਕਟ
ਹਾਂ ਜੀ ਸਰ, ਪ੍ਰੋਡਕਟ
ਕਨਸੈਪਟ ਬਸ ਓਕੇ, ਮੁੱਕ ਗਈ।
ਬਸ ਮੁੱਕ ਗਈ।
ਓਕੇ, ਹਾਂਜੀ।
ਅਮਨ ਕਹਿੰਦਾ ਪ੍ਰਮੋਸ਼ਨ ਕਰਨੀ ਆ, ਨਾਲੇ ਕਹਿੰਦਾ ਤੈਨੂੰ ਲੈ ਕੇ ਜਾਣਾ ਕਿਤੇ। ਹੈ ਕਿਹੜੀ ਸਿਟੀ ਕਹਿੰਦਾ ਸੀ ਤੂੰ ਲੈ ਕੇ ਜਾਣਾ ਮੈਨੂੰ? ਮੁਰਗਾਪੁਰ, ਮਿਰਜ਼ਾਪੁਰ ਵਾਂਗੂ ਮੁਰਗਾਪੁਰ ਲੈ ਕੇ ਜਾਣਾ।
ਇਹ ਮੁਰਗਾਪੁਰ ਚੱਲੇ ਅਸੀਂ,
ਚੱਲਦੇ ਆ, ਦੇਖਦੇ ਤੇਰਾ ਮੁਰਗਾਪੁਰ ਕੀ ਕਹਿੰਦਾ।
ਦੇਖਦੇ ਹਾਂ ਕੀ ਮਾਹੌਲ ਆ।
ਆਉਣੇ
ਹੂੰ ਕੁੱਲ ਮਿਲਾ ਕੇ ਦੁਬਾਰਾ ਚਾਹ ਕੌਫੀ ਨੂੰ ਚਿੱਤ ਕਰਿਆ,
ਚਾਹ ਨੂੰ ਜੀ ਕਰਿਆ ਯਾਰ, ਕਹਿ ਕੇ ਆਵਾਂ ਫਿਰ ਮੈਂ?
ਚਾਹ ਤਾਂ ਪੀਵਾਂਗੇ ਦੁਬਾਰਾ।
ਚਾਹ ਪੀਏਗਾ ਹੁਣ? ਯਾਰ ਇਹ ਸਰਵਿਸ ਤੇ ਬੰਦਾ ਮਿਸਤਰੀ ਇਹਨਾਂ ਕੋਲ ਇੱਕ ਹੈ, ਟਾਈਮ ਬਾਹਲਾ ਲਈ ਜਾਂਦੇ ਯਾਰ।
ਆਪਣੇ ਪਿੰਡ ਵਾਲੇ ਉਹਨੂੰ ਲਿਆਉਂਦੇ, ਉਹ ਕੀ ਨਾਂ ਲੈਂਦੇ ਹੁੰਦੇ ਉਹਦਾ ਤੁਸੀਂ?
ਕਿਹਨੂੰ ਪਿਆਰਾ
ਤੇ ਇੱਕ ਦੂਜਾ ਹੋਰ ਕਿਹੜਾ ਹੈਗਾ ਬਾਈ ਵਿਚਾਰਾ ਪੱਗ ਵਾਲਾ,
ਕੁੱਕੀ ਕੀ ਉਹਦਾ ਨਾਂ ਆਪਣੇ ਦਾ?
ਬੁੱਕੀ ਬੀਕਾਨੇਰ ਵਾਲਿਆਂ ਕੋਲੇ ਆ, ਕੀ ਕਹਿੰਦੇ ਹੁੰਦੇ ਉਹਨਾਂ
ਹਾਂ ਹਾਂ ਉਹੀ, ਮੇਰਾ ਨਾਮ ਦਿਮਾਗ ਚ ਭੁੱਲ ਗਿਆ ਕਿ ਵੀ ਕੁੱਕੀ ਕੀ ਕਹਿੰਦੇ ਉਹਨੂੰ ਆਪਾਂ?
ਮੈਂ ਉਹਦਾ ਕੀ ਨਾਂ ਲੈਂਦੇ ਹੁੰਦੇ ਯਾਰ।
ਹਾਂ ਹਾਂ ਹਾਂ,
ਨਹੀਂ ਇਹ ਤਾਂ ਮਿਸਤਰੀ ਘੁੱਕੀ ਵੀ ਰਿਹਾ ਹੈਗਾ ਮੋਟਰਸਾਈਕਲਾਂ ਦਾ, ਤੁਹਾਨੂੰ ਪਤਾ ਸਾਰੇ ਮੋਟਰਸਾਈਕਲ ਦੀ ਸਰਵਿਸ ਕਰਕੇ ਬ੍ਰੇਕ ਅਸਨੇ ਭੁੱਲ ਗਿਆ, ਦਿੱਲੀ ਤੋਂ ਉਤਾਰ ਲਿਆ ਸਿੱਧਾ ਕੰਧ 'ਚ।
ਉਹਨੂੰ ਲਿਆਉਂਦੇ ਨਾਲ ਹੈ। ਹਾਂ ਫਿਰ ਉਹਨੂੰ ਲਿਆਉਂਦੇ,
ਘੁੱਕੀ ਵਧੀਆ ਮਿਸਤਰੀ ਰਿਹਾ ਤਾਂ।
ਪਿੰਡ ਚ ਕਰਾ ਲੈਂਦੇ, ਕੱਲੀ ਪਰਚੀ ਜੀ ਕਟਾਉਣੀ ਸੀ ਉਹ ਇੱਥੋਂ ਕਟਾ ਦਿੰਦੇ।
ਹਾਂ ਇੱਥੇ
ਨੈਕਸਟ ਟਾਈਮ ਦੇਖਦੇ ਆ, ਇੱਥੇ ਮੇਰਾ ਇਰਾਦਾ ਹੈ ਨਹੀਂ ਇੱਥੇ।
ਜਾਂ ਉਹ ਘੁੱਗੀਆਂ ਨੂੰ ਖਿੱਚ, ਘੁੱਗੀ ਨਹੀਂ ਕਹਿੰਦਾ।
ਤੇਰਾ ਤੈਨੂੰ ਨਵੀਂ ਬਾਈਕ ਤੇ ਝੂਟਾ ਦਵਾ ਕੇ ਲਿਆਉਣਾ ਮੈਂ ਤੈਨੂੰ।
ਚੱਲ ਬਈ
ਉਹ ਲੈ ਕੇ ਜਾਣਾ ਆਪਾਂ ਓਲਡ ਮਾਡਲ ਆਪਾਂ
ਮੋਟਰਸਾਈਕਲ ਬਦਲਦਾ ਹੁਣ ਏਜੰਸੀ ਵਾਲੇ ਕਹਿੰਦੇ ਇਹ ਤੇ ਜਾਓ, ਕਹਿੰਦੇ ਕਿੱਥੇ ਜਾਣਾ ਇਹ ਤੇ ਦੇਖ।
ਆਹ ਲੈ ਕੇ ਜਾਣਾ, ਕਹਿੰਦੇ ਉਹ ਤੁਹਾਡੇ ਵਾਲਾ ਉਹ ਖੜਾ ਰਹਿਣ ਦੇ, ਕਹਿੰਦੇ ਆਹ ਲੈ ਕੇ ਜਾਣਾ ਤੁਸੀਂ ਹੁਣ
ਮੋੜ ਗੱਡੀ ਮਿੱਤਰਾ, ਨਹਿਰਾਂ ਵੱਲ ਨੂੰ ਖਿੱਚਦੇ, ਨਹਿਰਾਂ ਵੱਲ ਨੂੰ ਖਿੱਚਦੇ ਗੱਡੀ।
ਪੁਰਾਣੇ ਮਾਡਲ ਆ ਜਿਹੜਾ ਪੁਰਾਣਾ ਨਹੀਂ ਮਾਡਲ ਆਉਂਦਾ ਸੀ ਪਹਿਲਾਂ, ਉਹ ਜਿਹਦੀ ਇੱਕ ਕਿੱਕ ਤੇ ਉਹ ਸਾਰਾ ਕੁਝ ਬਣ ਜਾਂਦਾ ਸੀ, ਇਹ ਉਹ ਲੁੱਕ ਦਾ ਥੋੜਾ ਜਿਹਾ।
ਸੋਹਣੇ ਸੋਹਣੀ ਲੱਗਦੀ ਹੈ ਲੋਕ ਯਾਰ, ਸੋਹਣਾ ਗਾ।
ਹਾਂ ਚੱਲ ਸੋਹਣਿਆ ਚੱਲ ਗਏ,
ਐ ਹੋ ਜੀ ਮੋੜ ਗੱਡੀ,
ਮੈਨੂੰ ਮੋੜ ਲੈਣ ਦੇ। ਉਹ ਬੰਦ ਹੁੰਦਾ, ਉਹ ਇਹ ਤਾਂ ਬੰਦ ਹੁੰਦਾ ਆ, ਹੋ ਗਿਆ ਹੋ ਗਿਆ,
ਇਹ ਤਾਂ ਫਿਲਮਾਂ ਵਾਲੀ ਫੀਲਿੰਗ ਆਉਂਦੀ ਹੈ ਇਹਦੇ। ਨਹੀਂ ਹੁੰਦਾ ਜਾਣਦੇ, ਦੇਖ ਲਾ ਆਉਣਾ
ਪਤਾ ਨਹੀਂ ਤੇਲ ਤੂਲ ਤਾਂ ਨਹੀਂ ਬੰਦ ਕਰੀ ਬੈਠੇ,
ਉਹੀ ਕਹਿਣਾ ਚੈੱਕ ਕਰ ਇਹਦਾ।
ਦੇਖਦੇ ਆ।
ਜਿੱਥੇ ਖੜਾ ਸੀ ਨਾ ਇਹਨੂੰ ਉੱਥੇ ਹੀ ਲਾ ਦੇ।
ਹਾਂ
ਇਹ ਜਿੱਥੇ ਖੜਾ ਸੀ ਉੱਥੇ ਹੀ ਲਾ ਦੇ ਇਹਨੂੰ।
ਉੱਥੇ ਲਾਉਣਾ ਪੈ ਗਿਆ, ਤੇਲ ਤਾਂ ਹੈ ਨਹੀਂ ਅਜੇ।
ਇਹ ਆਪਣੇ ਹੈ ਨਹੀਂ ਹਿਸਾਬ ਦਾ,
ਹੋਰ ਯਾਰ ਤੇਲ ਤਾਂ ਪਾਉਂਦੇ ਨਹੀਂ ਇਹ।
ਉਹੀ ਤਾਂ ਹੈ। ਵਧੀਆ ਰਹਿ ਗਿਆ, ਮੋੜ ਲਿਆ ਨਹੀਂ ਰਾਹ ਚ, ਮੁੜ ਕੇ ਝਾਕੀ ਜਾਂਦੇ।
ਇੱਥੇ ਹੀ ਮੋੜ ਲਿਆ।
ਆਜੋ ਜੀ ਕੌਫੀ ਪੀਨੇ ਆ।
ਚੱਲ ਗਏ, ਕਹਿ ਕੇ ਬਣਾਓ ਫਿਰ ਕਾਹਨੂੰ ਚੱਕਰ ਮਾਰਨਾ ਹੁਣ
ਬਾਈ ਤਾਂ ਸਾਨੂੰ ਦੁਬਾਰਾ ਮੋੜ ਲਿਆ, ਬਾਈ ਤਾਂ ਦੁਬਾਰਾ ਮੋੜ ਲਿਆ।
ਹੈ। ਹੋਰ ਇਹ ਕਹਿੰਦਾ ਤੇਲ ਹੈ ਨਹੀਂ, ਤੁਸੀਂ ਮੁੜਿਓ।
ਕਹਿੰਦਾ ਹੁਣ ਤੁਸੀਂ ਚਾਹ ਕੌਫੀ ਦੁਬਾਰਾ ਪੀਓ, ਆਜੋ ਬਹਿ ਜਾਓ, ਜਮੀ ਵਿਹਲੇ ਕਰਕੇ ਤੋਰੂੰ ਕਹਿੰਦਾ ਹੁਣ।
ਲਾਟ ਤੇ ਵਾਰੀ ਆਈ ਆ। ਇਹ ਤਾਂ ਕਾਫੀ ਹੈ ਹੁਣ ਤੇਰੀ ਚੱਲਣ ਲੱਗ ਗਈ ਨਾ।
ਹੋਰ ਲਿੰਕ ਆਪਣੇ ਕੌਫੀ ਤਾਂ ਪੀ ਕੇ ਜਾਵਾਂਗਾ ਹੁਣ।
ਕਹਿੰਦਾ ਮੈਂ ਕਾਫੀ ਪੀਣੀ, ਚਾਹ ਨਹੀਂ।
ਮੈਨੂੰ ਐ ਚੱਲ ਜਾਵਾਂਗੇ ਰਾਹ ਚ ਖਾ ਲਾਂਗੇ ਉੱਥੋਂ ਖਾ ਖੂ
ਆਪਣੇ ਕਰਮਾਂ 'ਚ ਹਜੇ ਹੈ ਨਹੀਂ, ਰੋਕੇ ਆ ਹਜੇ।
ਦਾਣਾ ਪਾਣੀ।
ਆ ਗਈ ਅਮਨ ਕਾਫੀ।
ਹਾਂਜੀ ਹਾਂਜੀ, ਲਓ ਸਰ, ਜਿੱਧਰ ਜਾਣਾ ਸੀ ਉੱਧਰ ਜਾਇਆ ਨਹੀਂ ਗਿਆ।
ਚੱਕ ਚੱਕ, ਕਦੋਂ ਦਾ ਕਾਫੀ ਕਾਫੀ ਕਰਦਾ ਫਿਰਦਾਗਾ।
ਹੁਣ ਕਾਫੀ ਕੂਫੀ ਪੀਨੇ ਆ।
ਚੱਲ ਕੋਈ ਨਹੀਂ, ਫਿਰ ਐ ਜੀ ਨਾ ਕਾਫੀ ਦੀ ਜਿਹੜੀ ਮੋਹਰ ਸੀ ਉਹ ਕਾਹਲੀ ਕਰ ਗਈ।
ਹੁਣ ਆਪਾਂ ਸਰਵਿਸ ਕਰਾ ਕੇ ਨਿਕਲਾਂਗੇ ਇੱਥੋਂ,
ਆਪਾਂ ਪੀਣੀ ਹੁਣ, ਹੁਣ ਸਰਵਿਸ ਕਰਾ ਕੇ ਨਿਕਲਦੇ ਆਂ, ਹੋਈ ਜਾਂਦੀ ਆਪਣੇ ਵਾਲੇ ਦੀ। ਚੱਲ ਉਧਰ ਚੱਲਦੇ ਆਪਾਂ ਸਾਰਾ ਕਾਫੀ ਪੀ ਕੇ ਬਾਈਕ ਕਰਨੀ।
ਖਾਣਾ ਪੀਣਾ ਫੇਰ ਹੀ ਦੇਖਦੇ ਆ। ਲਵੇ ਜੇ ਹੁੰਨੇ ਆ ਉਹਦੇ।
ਹਾਂ ਪੀ ਲਾ ਹੁਣ, ਇੰਨਾ ਟਾਈਮ ਕਦੋਂ ਲਾਉਣਾ?
ਕਾਫੀ ਸਵਾਦ ਆ, ਬਹੁਤ ਸਵਾਦ ਆ,
ਚੁਸਕੀਆਂ ਲੈ ਲੈ ਪੀਣਾ ਤੂੰ
ਵਧੀਆ ਚੀਜ਼ ਹੈ। ਉਹਨਾਂ ਵੱਧ ਅਸਰ ਕਰੂ, ਉਹਨਾਂ ਵੱਧ ਅਸਰ ਕਰੂ।
ਹੈ, ਅਸਰ ਕਰੂਗੀ। ਚਲਾ ਜਾ, ਦੇਖੀਏ ਆਪਾਂ ਮੋਟਰਸਾਈਕਲ।
ਚੱਲ ਵੀ ਮਿੱਤਰਾ,
ਚੱਲ ਤਾਂ ਸ਼ੁਰੂ ਕੰਮ ਬਾਈ ਨੇ
ਖੋਲ ਦੇ ਬਈ ਇਹਦਾ ਜਿਹੜਾ ਕੋ ਖੋਲਣਾ
ਹੈ।
ਕਰਦੇ ਸਰਵਿਸ ਬਈ ਇਹਦਾ।
ਲੈ ਵੀ ਪਹਿਲੀ ਸਰਵਿਸ, ਅੱਜ ਪਹਿਲੀ ਸਰਵਿਸ ਹੋ ਰਹੀ ਹੈ ਇਹਦੀ।
ਆਪਰੇਸ਼ਨ ਥੀਏਟਰ ਚ ਆ ਗਏ। ਜਿਹੜੀ
ਕੀ ਹੋ ਗਿਆ ਹੁਣ?
ਮੈਂ ਸੋਚ ਰਿਹਾ ਮੈਂ ਕਿੰਨਾ ਕੁ ਟਾਈਮ ਲੱਗੂ।
ਟਾਈਮ ਬਸ ਬਾਈ ਨੇ ਤੇਲ ਤੂਲ ਜਿਹਾ ਕੱਢ ਤਾਂ ਖੋਲੀ ਜਾਂਦਾ ਗਾ, ਬਸ ਅੱਗੇ ਕਰ ਦੇਣਾ ਕੰਮ।
ਚੱਲ ਵੀ ਹੁੰਨੇ ਆ ਵਿਹਲੇ ਫਿਰ।
ਸੈੱਟ ਹੋ ਕੇ ਬੈਠ ਗਿਆ ਹੈ।
ਇੰਟਰਵਿਊ ਸ਼ੁਰੂ ਹੋਣੀ ਹੈ ਤੋਂ ਬਾਅਦ ਮੇਰੀ।
ਹੁਣ ਇੰਟਰਵਿਊ ਸੇ ਕਰਾਂ। ਦੇਖੋ ਜੀ ਮੇਰੀ ਗੱਲ ਸੁਣ, ਜਿਹੜਾ
ਅੱਜ ਜਾਵਾ ਵਾਲਿਆਂ ਨਾਲ ਪੌਡਕਾਸਟ ਆ।
ਜਾਵਾ ਜਾਵਾ ਜੈਦੀ, ਇਹ ਹੁਣ ਜਿਹੜੇ ਤੁਸੀਂ ਆਪਣੇ ਬੈਠਾ, ਇਹ ਜਿਹੜੇ ਇਹਨੇ ਬਣਾਇਆ ਹੁਣ ਮਾਹੌਲ, ਇਹ ਕਹਿੰਦਾ ਮੈਂ ਇੱਥੇ ਥੰਬਨੇਲ ਦੀ ਫੋਟੋ ਕਰਨੀ
ਬੋਲੀ ਬਣਾ ਤੇ ਇੱਕ ਨਵੀਂ ਛਾਵਾ ਸਾਵਾ ਸਾਵਾ।
ਹਾਂ।
ਬਠਿੰਡੇ ਬੈਠੇ ਆ, ਏਜੰਸੀ ਸਰ ਜਾਵਾ।
ਕਿੰਨਾ ਸੋਹਣਾ ਮੋਟਰਸਾਈਕਲ ਜਾਵਾ।
ਮੋਟਰਸਾਈਕਲ ਬਹੁਤ ਸੋਹਣਾ ਜਾਵਾ।
ਠੀਕ ਹੈ,
ਸ਼ੀਸ਼ੀ ਵੀ ਕਹਿਣਾ ਸ਼ੀਸ਼ੀ।
ਸ਼ੀਸ਼ੀ ਜੈਦੀ ਕੰਮ।
ਬਾਈ ਕਹਿੰਦਾ ਓਕੇ ਆ, ਨਿਕਲੋ ਟਾਈਮ ਨਾਲ ਘਰੋਂ ਘਰੇ। ਲੋ ਵੀ ਹੋ ਗਈ ਤਸੱਲੀ, ਚੱਲੀਏ ਫਿਰ ਘਰ ਨੂੰ।
ਹਾਂ ਓਕੇ ਹੋ ਗਿਆ ਸਾਰਾ ਕੰਮ। ਹੁਣ ਆਪਾਂ ਇਹਦੇ ਕਾਗਜ਼ ਪੱਤਰਾਂ ਦਾ ਕੰਮ ਕਰਾਈਏ ਆਪਾਂ ਅੰਦਰ ਜਾ ਕੇ।
ਹਾਂ ਉਹ ਨਿਬੇੜ ਗਏ।
ਇੱਕ ਨੰਬਰ ਪਲੇਟਾਂ ਫੜਨੀਆਂ, ਹਜੇ ਤੱਕ ਨੰਬਰ ਪਲੇਟਾਂ ਹੀ ਨਹੀਂ ਆਈਆਂ ਆਪਣੀ।
ਚਲੋ ਬਈ,
ਨਾ ਨੰਬਰ ਪਲੇਟਾਂ ਮਿਲ ਗਈਆਂ, ਫਿੱਟ ਆਪਾਂ ਨੂੰ ਕੱਲ ਨੂੰ ਕਰਾਉਣੀਆਂ ਪੈਣੀਆਂ, ਫਿੱਟ ਕਰਾ ਕੇ ਆਪਾਂ ਦਿਖਾਵਾਂਗੇ।
ਹੋਰ 5:30 ਹੋ ਗਏ।
ਹੁਣ ਉਹਦੇ ਫੋਟੋ ਪੋਸਟ, ਚਲੋ ਨੰਬਰ ਤਾਂ ਪੋਸਟ ਹੀ ਪਾਵਾਂਗੇ ਹੁਣ ਆਪਾਂ।
ਚਲੋ ਜੀ, ਪਾਈਏ ਪਿੰਡ ਨੂੰ ਚੱਲੇ।
ਚਲੋ ਚਲੋ ਵੀ ਮਿੱਤਰਾ ਚੱਲ ਗਏ ਹੁਣ ਆਪਾਂ।
ਚਲੋ ਸਰ
ਮਾੜਾ ਜਿਹਾ ਮੈਂ ਸਮਾਨ ਪਾ ਲਾਂ ਹਨਾ, ਅਸੈਸਰੀ ਡਾਲਣਾ ਉਹਦੇ ਮੈਂ।
ਜੀ, ਕਰੋ ਸੈੱਟ। ਓਕੇ ਸਰ ਜੀ। ਅਰਜ਼ ਕੀਆ ਹੈ
ਚਲੋ ਜੀ ਆਜੋ ਬੈਠ ਜਾਓ।
ਜੀ ਸਰ। ਮੋੜ ਲੈਂਦੇ,
ਮੋੜਾ ਪਹਿਲਾਂ ਕਿ ਬੈਠੂਗਾ?
ਮੋੜ ਹੀ ਲੈ।
ਆਜੋ ਜੀ।
ਚਲੋ ਸਰ।
ਆਹ ਦੇਖੋ, ਇੱਧਰ ਵੀ ਬਣੀ ਜਾਂਦਾ ਸਾਹਮਣੇ।
ਵਧਾਤਾ ਇੱਧਰ ਵੀ।
ਹਾਂ ਭਈਆ ਲੋ
ਹੈਂ,
ये क्या कर रहे हो,
ਤੇਰਾ ਆਪਾਂ ਇੱਥੇ ਗੱਡੀ ਲਾਈ ਸੀ,
क्या कर ਰਹੇ ਹੋ?
ਪਤਾ ਨਹੀਂ ਉਹਦੀ ਲਾਈ ਸੀ ਜਦੋਂ ਪ੍ਰੀ ਵੈਡਿੰਗ ਗਏ। ਹਾਂਜੀ, ਬਸ ਖੜੇ ਆ ਪੁੱਛੋ ਰਾਹ ਜਦੋਂ ਭੁੱਖ ਲੱਗੀ ਪਈ ਸੀ।
ਹਾਂ ਵੀ ਮੁੰਡਿਆ, ਬੋਲੋ ਕੀ ਕਰਨਾ? ਤੂੰ ਆ ਲਾਲ ਜੀ ਦੁਕਾਨ ਤੇ ਲੈ ਤੂੰ ਮੈਨੂੰ।
ਲਾਲ ਹੱਟੀ ਤੇ, ਉਹ ਅੰਕਲ ਦੀ ਹੱਟੀ ਤੇ ਆਏ ਆਪਾਂ।
ਚੱਲ ਵੀ ਕਦੇ KFC ਖਾਈਏ।
ਆਰਡਰ ਤੇ ਜਾਂਦਾ ਤੇ ਉਹ ਖੜਾ,
ਇਹਦੇ ਵਿੱਚ ਵੈਸੇ ਆਪਣਾ ਚਾਰ ਲੈਗ ਨੇਗੇ, 6 ਹੌਟ ਵਿੰਗ ਆ, ਚਾਰ ਪੀਸ ਬੋਨਲੈਸ ਆ।
ਹਾਂ ਹਾਂ ਹੂੰ ਹੂੰ
ਪਹਿਲਾਂ ਹੌਟ ਐਂਡ ਕ੍ਰਿਸਪੀ ਆਉਂਦੇ, ਹੁਣ ਇਹਦੇ 'ਚ ਲੈਗ ਆਉਣ ਲੱਗ ਗਏ। ਨੰਬਰ
ਹਾਂ
ਭੁੱਖ ਵੀ ਬੜੀ ਲੱਗੀ ਹੋਈ ਸੀ।
ਕਿੰਨਾ ਸਰ?
95172।
ਆਹ ਆਉਂਦਾ ਚੋਬਰ ਆਰਡਰ ਲਈ।
ਲੈ ਵੀ ਅਮਨ, ਚਾਹੇ ਉਹ ਉਹਦੇ ਉਦੋਂ ਪਹਿਲਾਂ ਕੋਈ ਗੇੜੇ ਦੇ ਦੇ ਕੇ ਖਾਣਾ ਪੈ ਜਾਏ, ਚੰਗਾ, ਛੱਡਣਾ ਨਹੀਂ ਕੁਛ ਨਾ, ਛੱਡਣਾ ਨਹੀਂ ਹੈ।
ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ ਸਰ, ਆ ਜਾਓ। ਛੱਡਣਾ ਕੁਛ ਨਹੀਂ। ਆ ਬਾਲਟੀ ਜੀ ਖਾਲੀ ਕਰਕੇ ਤੋਰਾਂਗੇ, ਖਾਲੀ ਕਰਾਂਗੇ ਬਾਲਟੀ।
ਹਾਂ, ਜਿਵੇਂ ਅੱਗੇ ਨਾ ਗੇੜੇ ਦੇ ਦੇ ਕੇ ਖਾਂਦਾ ਹੁੰਦਾ ਸੀ, ਉਵੇਂ ਖਾਣਾ ਪੈ ਜਾਏ।
ਹਾਂ ਲੋ ਭਾਈ,
ਹਾਂ
ਕਰੀਏ ਦੋ ਹੱਥ ਇਹਨਾਂ ਨਾਲ।
ਲੈ ਵੀ ਅਮਨ, ਚੱਕ ਦੇ ਰੇਸ ਹੁਣ, ਚੰਗਾ।
ਹਾਂਜੀ ਹਾਂਜੀ,
ਪੈਪਸੀਆਂ ਤਿੰਨ ਆ ਗਈਆਂ, ਇੱਕ ਨਾ ਇੱਕ ਫ੍ਰੀ ਮਿਲ ਗਈ ਆਪਾਂ ਨੂੰ।
ਆ ਬਾਲਟੀ ਜੀ ਖਾਲੀ ਕਰਨੀ ਆ, ਖਾਲੀ ਕਰਨੀ ਆ।
ਹੈ ਹਾਂ, ਖਾਲੀ ਕਰਾਂਗੇ, ਇਹਨੂੰ ਛੱਡਾਂਗੇ ਹੋਰ ਆਪਾਂ।
ਥੱਲਾ ਦਿਖਣ ਲੱਗ ਰਹੀ ਇਹਦਾ।
ਹਾਂ ਠੀਕ ਹੈ।
ਆ ਬਾਲਟੀ ਜੀ ਖਾਲੀ ਕਰਨੀ ਆ।
ਹਾਂ ਵੀ ਤਸੱਲੀ ਆ
ਓਕੇ ਰਿਪੋਰਟ
ਹੈ? ਹੋਰ ਚਾਹੀਦਾ ਹੈ?
ਨਾ ਜੀ, ਓਕੇ ਜੀ।
ਬਸ ਬਹੁਤ ਹੈ।
ਆ ਇੱਕ ਇਹਨਾਂ ਨੇ ਫ੍ਰੀ ਦੇ ਦਿੱਤੀ।
ਫ੍ਰੀ ਵਾਲੀ ਹੁਣ ਆਪਾਂ ਨੂੰ ਅੜ ਗਏ। ਆਹ ਮੈਂ ਤਾਂ ਬਸ ਓਕੇ ਸੀ, ਅੜਿਆ
ਸਹੀ ਸੀ ਸਾਰਾ ਕੁਛ। ਨੋ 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 ਨੋ, ਮੁਝੇ ਖਾਦੇ ਟੱਬ
ਜਮਾ ਸਹੀ ਸੀਗਾ, ਜਮਾ ਜਨਰਲ ਸੀ ਕੰਮ।
ਬਾਹਰ ਵੀ ਹਨੇਰਾ ਹੋਣ ਲੱਗ।
ਲੈ ਵੀ ਰੱਜ ਪੁੱਜ ਗਏ ਹੁਣ, ਚੱਲੀਏ ਹੁਣ ਆਪਾਂ ਪਿੰਡ ਨੂੰ।
ਹਾਂ, ਹੁਣ ਕੰਮ ਓਕੇ ਆ, ਟੈਂਕੀਆਂ ਫੁੱਲ ਆ।
ਜਮਾ ਓਕੇ, ਹੁਣ ਤਾਂ ਕਿਸੇ ਚੀਜ਼ ਦੀ ਲੋੜ ਨਹੀਂ ਮਿਲਾ।
ਚੱਲ ਬਈ ਚੱਲੀਏ, ਹੁਣ ਨਹੀਂ ਖੜਦੇ ਕਿਤੇ।
ਹੁਣ ਜਮਾ ਮੈਂ ਘਰੇ ਜਾ ਕੇ ਰੁਕਾਂ ਹੈ, ਬਸ ਠੀਕ ਆ।
ਪਿੰਡ ਜਮਾ ਲੋਕੇਸ਼ਨ ਤੇ।
ਹੁਣ ਆਪਾਂ ਘਰੇ ਜਾ ਕੇ ਰੁਕਦੇ ਆ।
ਚੱਲ ਵੀ ਮਿੱਤਰਾ, ਓਕੇ ਆ ਹੁਣ।
ਚਲੋ ਮਿਲਦੇ ਆ ਘਰੇ ਜਾ ਕੇ ਹੁਣ ਆਪਾਂ।
ਚਲੋ ਸਰ। ਲੋ ਵੀ ਮਿੱਤਰੋ, ਪਹੁੰਚ ਗਏ ਘਰੇ, ਹੰਬੇ ਥੱਕੇ ਪਏ ਆ।
ਪਹੁੰਚ ਘਰੇ।
ਤੇ ਅੱਜ ਦੇ ਵਲੋਗ ਦੀ ਇੱਥੇ ਕਰਦੇ ਹਾਂ ਸਮਾਪਤੀ। ਆਪਣੇ ਦੋਨਾਂ ਬੰਨੇ ਕਰ ਲਾ ਕੈਮਰਾ। ਤੇ ਅੱਜ ਦੇ ਵਲੋਗ ਦੀ ਵੀ ਇੱਥੇ ਕਰਦੇ ਹਾਂ ਸਮਾਪਤੀ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਭਰਾ ਦਾ ਚੈਨਲ ਤੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ।
ਚਲੋ ਮਿਲਦੇ ਆ ਜੀ ਅਗਲੀ ਨੈਕਸਟ ਵੀਡੀਓ 'ਚ। ਰੱਬ ਰਾਖਾ ਜੀ।
ਰੱਬ ਰਾਖਾ।